ਹਾਂਜੀ, ਇਸ ਟਾਈਮ ਆਪਾਂ ਪਟਿਆਲੇ ਦੇ ਜਿਹੜਾ ਨਾਲ ਏਰੀਆ ਪੈਂਦਾ ਦੇਵੀਗੜ ਸਾਈਡ, ਆਪਾਂ ਉਸ ਟਾਈਮ ਖੜੇ ਉਸ ਜਗ੍ਹਾ ਤੇ ਖੜੇ ਆ ਜਿੱਥੋਂ ਦੀ ਘੱਗਰ ਦਰਿਆ ਲੰਘਦਾ, ਤੇ ਆਪਾਂ ਉਰੇ ਜਿਹੜੇ ਨੇ ਰੋਜ਼ ਦੇ ਵਸਨੀਕ ਨੇ, ਲੋਕਲ ਰਹਿਣ ਵਾਲੇ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਕੱਲ ਨਾਲੋਂ ਪਾਣੀ ਕਿੰਨਾ ਕੁ ਵਧਿਆ, ਕਿੰਨਾ ਕੁ ਨਹੀਂ। ਆਜੋ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ।
ਤੇ ਕੱਲ ਨੂੰ ਕੀ ਫਰਕ ਹੈ ਜੀ ਬਾਈ ਜੀ?
ਪਾਣੀ ਬੜਾ ਵਧਿਆ ਜੀ ਅੱਗੇ ਨਾਲੋਂ, ਕੱਲ੍ਹ ਨਾਲੋਂ ਬਹੁਤ ਵਧਿਆ ਹੋਇਆ ਜੀ।
ਅੱਛਾ ਜੀ, ਕੱਲ ਕਿੰਨਾ ਕੁ ਸੀਗਾ?
ਕੱਲ੍ਹ ਇਹ ਮਤਲਬ ਜ਼ਮੀਨ ਬਾਬੇ ਸਿੰਘ ਦੇ ਫਸਲ ਬੀਜੀ, ਮਤਲਬ ਜੀ ਉਹ ਚਾਰਾ ਵਗੈਰਾ ਬੀਜਿਆ ਹੁੰਦਾ, ਉਹ ਡੁੱਬਿਆ ਹੋਣਾ ਫਿਲਹਾਲ।
ਅੱਛਾ ਜੀ।
ਹਾਂਜੀ, ਸਵੇਰੇ ਨਾਲੋਂ ਵੀ 2-2.5 ਫੁੱਟ ਵਧਿਆ ਹੋਇਆ, ਸਵੇਰੇ ਦੇਖਿਆ ਸੀ ਘੱਟ ਸੀ।
ਅੱਛਾ ਜੀ।
ਹਾਂਜੀ, ਇਹਦਾ ਕੰਢਾ ਉਹ ਦਰਖਤ ਲੱਗੇ ਨੇ, ਘੱਗਰ ਦਾ ਕੰਢਾ ਉਹ ਪੈਂਦਾ ਜੀ ਮੇਨ।
ਅੱਛਾ ਜੀ।
ਇਹ ਕੰਢੇ ਤੋਂ ਬਾਹਰ ਕਰ ਰਿਹਾ ਪਾਣੀ ਫਿਲਹਾਲ।
ਤੇ ਹੁਣ ਹੋਰ ਹੈ ਉਮੀਦ ਵੀ ਪਾਣੀ ਆਉਣ ਦਾ?
ਉਹ ਚੀਜ਼ ਤਾਂ ਦਿਖਾ ਰਹੇ ਸੀ, ਉੱਥੇ ਇੱਕ ਡੇਰਾ ਬਸ ਲੱਗੇ ਪੁਲ ਆ, ਉਹਦੇ ਉੱਤੋਂ ਦੀ ਟੱਪ ਰਿਹਾ, ਮੈਂ ਵੇਖ ਕੇ ਆਇਆ ਨਿਊਜ਼, ਉਸ ਕਰਕੇ ਹੁਣ ਦੇਖਣਾ ਆਇਆ ਸੀ ਉਹਦੇ ਉੱਪਰ ਕਿੰਨਾ ਕੁ ਵਧਿਆ ਪਾਣੀ।
ਅੱਛਾ ਜੀ।
ਸੰਭਾਵਨਾ ਹੈਗੀ ਆ ਵਧਣ ਦੀ ਉਸ ਹਿਸਾਬ ਨਾਲ ਤਾਂ।
ਤੇ ਲੋਕਾਂ 'ਚ ਸਹਿਮ ਦਾ ਮਾਹੌਲ ਆ ਫਿਰ?
ਸਹਿਮ ਦਾ ਮਾਹੌਲ ਆ ਪੂਰਾ ਜੀ ਉਰੇ। ਬਾਕੀ ਇਸ ਏਰੀਏ ਨੂੰ ਉੱਧਰ ਤਾਂ ਪਾਣੀ ਦੀ ਮਾਰ ਨਹੀਂ, ਪਿੱਛੇ ਟੁੱਟ ਜੂਗਾ ਜਾਂ ਅੱਗੇ ਟੁੱਟੂਗਾ ਜੀ ਅੱਗੇ।
ਅੱਗੇ ਹੈ ਕੋਈ ਟੁੱਟਣ ਵਾਲੀ ਜਗ੍ਹਾ?
ਹਾਂਜੀ, ਇਹ ਆਪਣਾ ਜਾਖਲ ਮੰਡੀ ਲਾ ਲਓ, ਇੱਧਰ ਬੜਾ ਮਾਰ ਕਰਦਾ ਹੈ।
ਅੱਛਾ ਜੀ।
ਹਾਂ, ਜਾਂ ਪਿੱਛੇ ਘਨੌਰ ਸਾਈਡ ਲਾ ਲਓ, ਕੋਈ ਬੰਨ ਬੁੰਨ ਟੁੱਟ ਗਿਆ ਤਾਂ ਉੱਥੇ ਪਿੰਡਾਂ 'ਚ ਪਾਣੀ ਵੜ ਜਾਣਾ।
ਜਿਹੜੇ ਉਰੇ ਫਿਰ ਲੋਕਲ ਲੋਕ ਉਹਨਾਂ ਨੇ ਸਮਾਨ ਸਮੂਨ ਵਗੈਰਾ ਫਿਰ ਸੰਭਾਲ ਲਿਆ ਉਹਦਾ?
ਹਾਂ, ਆਪਣਾ ਸਮਾਨ ਬਣੇ ਸਾਰੇ ਅਲਰਟ ਨੇ, ਪ੍ਰਸ਼ਾਸਨ ਨੇ ਕੀਤੀ ਉਹ ਅਲਰਟ ਵੀ ਆਪਣਾ ਸਾਵਧਾਨ ਰਹੋ, ਕਿਨਾਰੇ ਨਾ ਜਾਓ ਕੋਈ ਵੀ, ਇੱਧਰ ਪਿੰਡਾਂ 'ਚ ਜਾਂਦੇ ਨਹੀਂ ਕਿਨਾਰੇ ਕੋਈ ਵੀ।
ਅੱਛਾ ਜੀ।
ਨਹੀਂ ਜੀ।
ਤੇ ਪਹਿਲਾਂ ਜਿਹੜਾ ਪਾਣੀ ਸੀ ਉਹ ਆਪਣਾ ਇੱਧਰਲੀ ਸਾਈਡ ਸੀਗਾ?
ਹਾਂਜੀ, ਇਹ ਥੱਲੇ ਸੀ, ਇਹ ਤੋਂ ਕੱਲ੍ਹ ਇਹ ਤੋਂ ਥੱਲੇ ਸੀ, ਹੁਣ ਇੱਥੇ ਮਤਲਬ ਚਾਰਾ ਸੀ ਬੀਜਿਆ, ਉਹ ਡੁੱਬਿਆ ਪਿਆ ਫਿਲਹਾਲ। ਦੇਖੋ ਆ ਬਾਬਾ ਸ਼੍ਰੀ ਦੇ ਮਤਲਬ ਚਾਰਾ ਸੀ ਡੰਗਰ ਵਾਸਤੇ ਬੀਜਿਆ ਹੁੰਦਾ ਉਰੇ, ਆ ਡੁੱਬਿਆ ਹੋਇਆ ਫਿਲਹਾਲ।
ਉਹ ਜੋ ਹੁਣ ਬਾਰਿਸ਼ ਬੰਦ ਆ ਇਹਦੇ ਕਰਕੇ ਘਟਣ ਦੀ ਹੈ ਉਮੀਦ?
ਦੇਖੋ ਟੀਵੀ 'ਚ ਤਾਂ ਕਰਦੀ ਉਹ ਕਿਹੜਾ ਸੁਖਨਾ ਡੈਮ ਆ, ਉਹ ਤੋਂ ਫਲੱਡ ਗੇਟ ਖੁੱਲ੍ਹ ਗਏ ਨੇ, ਪਾਣੀ ਵਧਣ ਦੀ ਸੰਭਾਵਨਾ ਹੀ ਹੈ ਇਹਦੇ ਜੀ ਵੈਸੇ।
ਪਿਛਲੀ ਵਾਰ ਕਿੰਨਾ ਕੁ ਪਾਣੀ ਸੀ ਆਪਣਾ ਉਰੇ?
ਪਿਛਲੀ ਵਾਰ ਨਾਲੋਂ ਥੋੜਾ ਘੱਟ, ਪਿਛਲੇ ਉਹ ਪੁਰਾਣੇ ਪੁਲ ਦੇ ਦਰ ਨਾਲ ਉਹਦੇ ਉੱਤੋਂ ਨੂੰ ਟੱਪਿਆ ਸੀ।
ਅੱਛਾ ਜੀ।
ਹਾਂਜੀ, ਜਿਹੜਾ 2023 'ਚ ਇਹਨਾਂ ਘੱਗਰ ਨੇ ਪਲਟ ਮਾਰ ਕੀਤੀ ਸੀ, ਹੁਣ ਦਰਾਂ ਦੇ ਉੱਤੋਂ ਦੀ ਪਾਣੀ ਚੱਲਿਆ ਸੀ, ਹਜੇ ਉਹਨਾਂ ਤੋਂ ਘੱਟ ਆ ਉਸ ਤੋਂ ਵੈਸੇ ਹੀ।
ਹਾਂਜੀ ਹਾਂਜੀ। ਇਹ ਸੜਕ ਦਾ ਇਹੀ ਹਾਲ ਰਹਿੰਦਾ ਫਿਰ ਜਿਵੇਂ?
ਸੜਕ ਦਾ ਇਹੀ ਹਾਲ ਆ ਜੀ, ਇਹ ਤਾਂ 15-20 ਸਾਲ ਹੋ ਗਏ ਇਹੀ ਹਾਲ ਆ, ਕੋਈ ਨਹੀਂ ਉਰੇ ਕੁਛ ਕਰਦਾ।
ਤੁਸੀਂ ਬਾਈ ਲੋਕਲ ਹੋ?
ਹਾਂਜੀ।
ਤੁਸੀਂ ਵੀ ਲੋਕਲ ਹੋ ਉਰੇ?
ਲੋਕਲ ਨਹੀਂ ਵੀਰੇ।
ਹਾਂਜੀ।
ਮੈਂ ਤਾਂ ਵੀਰੇ ਪਟਿਆਲੇ ਦਾ।
ਅੱਛਾ।
ਹਾਂ ਜੀ।
ਫਿਰ ਤੁਸੀਂ ਵੀ ਪਾਣੀ ਫਿਰ ਰੋਜ਼ ਦੇਖਦੇ ਲੱਗਦੇ ਹੋ?
ਪਾਣੀ ਵੀਰੇ ਰੋਜ਼ ਹੀ ਦੇਖਣਾ, ਰੋਜ਼ ਹੀ ਆਉਣਾ ਜਾਣਾ ਆਪਣਾ।
ਅੱਛਾ ਜੀ।
ਹਾਂ ਜੀ।
ਵੀ ਕੱਲ੍ਹ ਨਾਲੋਂ ਪਹਿਲਾਂ ਵਧਿਆ ਜੀ ਪਾਣੀ?
ਵਧੇ ਜੀ, ਹਾਂ ਜੀ, ਇੱਧਰ ਦੇਖੋ ਤੁਹਾਡੇ ਸਾਹਮਣੇ ਹੈ ਜੀ। ਇਹ ਤਾਂ ਹੋਰ ਵਧੂਗਾ, ਪਿੱਛੇ ਤੋਂ ਬਹੁਤ ਪਾਣੀ ਆ ਰਿਹਾ ਜੀ।
ਤੇ ਇਸ ਦਾ ਮਤਲਬ ਵੀ ਫਿਰ ਹੈ ਖਤਰੇ ਦਾ ਮਾਹੌਲ?
ਖਤਰੇ ਦਾ ਮਾਹੌਲ ਆ ਜੀ ਉਰੇ, ਖਤਰੇ ਦਾ ਮਤਲਬ ਉਰੇ ਘੱਗਰ ਨੇ ਕਦੇ ਮਾਰ ਤਾਂ ਨਹੀਂ ਕੀਤੀ ਸੀ ਦੇਵੀਗੜ ਏਰੀਏ 'ਚ, ਥੋੜਾ 5-4 ਕਿਲੋਮੀਟਰ ਅੱਗੇ ਚੱਲ ਜਾਓ ਉੱਧਰ ਤੇ 5-7 ਕਿਲੋਮੀਟਰ ਪਿੱਛੇ ਉਹਨੂੰ ਪਿੰਡਾਂ ਨੂੰ ਮਾਰ ਜ਼ਰੂਰ ਪੈਂਦੀ ਹੈ ਘੱਗਰ ਤੇ ਜੀ, ਤੇ ਬੰਨ ਬਣੇ ਹੋਏ ਨੇ ਜੀ। ਇੱਧਰ ਘੱਗਰ ਡੂੰਘਾ ਜ਼ਿਆਦਾ, ਇਸ ਕਰਕੇ ਥੋੜਾ ਜਿਹਾ ਮਾਰ ਘੱਟ ਪੈਂਦੀ ਹੈ ਜੀ।
ਜਿਹੜੇ ਦਰਖਤ ਜੇ ਫਿਰ ਇਹ ਲੱਗੀ ਰਹਿੰਦੇ ਨੇ 12 ਮਹੀਨੇ ਸੀਜ਼ਨ ਵਿੱਚ?
ਹਾਂ, ਇਹ ਲੱਗੇ ਰਹਿੰਦੇ ਨੇ ਜੀ।
ਤੇ ਕਟਾਈ ਕੋਈ ਨਹੀਂ ਹੁੰਦੀ ਇਹਨਾਂ ਦੇ ਕਿ ਹੈ ਨਹੀਂ ਇਜਾਜ਼ਤ?
ਇਹ ਸਾਡੇ ਹੁਣ ਤੱਕ ਕਦੇ ਕਟਾਈ ਹੋਈ ਨਹੀਂ ਜੀ, ਦੇਖਿਆ ਨਹੀਂ ਕਦੇ ਕਟਾਈ ਕਟੂਈ।
ਤੇ ਜਿਵੇਂ ਸ਼ੁਰੂ ਤੋਂ ਦੇਖਦੇ ਆ ਰਹੇ ਹੁਣ ਤੱਕ।
ਬਸ ਉਵੇਂ ਹੀ ਹੈ ਜਿਵੇਂ ਹੈਗਾ ਜੀ, ਕੋਈ ਬਦਲਾਵ ਨਹੀਂ ਇਹਦੇ 'ਚ ਆਇਆ, ਕਿਸੇ ਵੀ ਸਰਕਾਰ ਨੇ ਕੁਛ ਇਹੋ ਜਿਹਾ ਕੀਤਾ ਨਹੀਂ ਹੈਗਾ।
ਪਠਾਨ ਮਾਜਰਾ ਜੀ ਕੇ ਉਰੀ ਬੋਲ ਦੀ ਖੜੇ ਪੁਲ ਤੇ?
ਸਰ, ਉਹਨਾਂ ਦੀ ਨਿਊਜ਼ ਮੈਂ ਨਹੀਂ ਦੇਖੀ ਹੈਗੀ, ਹੁਣ ਤਾਂ ਦੇਖੋ ਜੀ ਮੋਬਾਈਲ ਤੇ ਵੀ ਦੇਖੀ, ਥੋੜਾ ਜਿਹਾ ਕੰਪਨੀ 'ਚ ਕੰਮ ਜਾਂਦੇ ਹਾਂ, ਇਸ ਕਰਕੇ ਕਹਿੰਦੇ ਹਾਂ ਛੁੱਟੀ ਤੇ ਚਲੋ ਦੇਖ ਲਿਆ।
ਚਲੋ ਬਾਕੀ ਆਪਾਂ ਦੇਖਦੇ ਹਾਂ ਵੀ ਕੱਲ ਤੱਕ ਹੁਣ ਕੀ ਬਣਦਾ ਹੈ ਇਸ ਜਗ੍ਹਾ ਦਾ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਵੀ ਪਾਣੀ ਦੇ ਵਹਾਅ ਬਹੁਤ ਤੇਜ਼ ਨੇ।
ਤੁਸੀਂ ਬਾਈ ਜੀ ਲੋਕਲ ਹੋ? ਤੁਸੀਂ ਕੀ ਕਹਿਣਾ ਚਾਹੋਗੇ?
ਇਹ ਜਿਹੜਾ ਘੱਗਰਾ ਹੈ ਜੀ, ਇਹਦਾ ਬਹੁਤ ਜ਼ਿਆਦਾ ਨੁਕਸਾਨ ਹੈ। ਇਹਦੀ ਤਾਂ ਕੁਛ ਨਾ ਕੁਛ ਸਫਾਈ ਜਾਂ ਕੁਛ ਨਾ ਕੁਛ ਹੋਣਾ ਚਾਹੀਦਾ ਹੈ। ਜੋ ਹਰਮੀਤ ਸਿੰਘ ਬੋਲਿਆ ਸੀਗਾ ਪਠਾਨ ਮਾਜਰਾ, ਉਹ ਬਹੁਤ ਵਧੀਆ ਬੋਲਿਆ ਸੀਗਾ ਔਰ ਲੋਕਾਂ ਦੇ ਹਿੱਤ ਬਾਰੇ ਬੋਲਿਆ ਸੀਗਾ, ਹਿੱਤ ਬਾਰੇ। ਇਹ ਹੋਣਾ ਚਾਹੀਦਾ, ਸਾਫ਼ ਸਫਾਈ ਆ ਜੋ ਵੀ ਆ, ਵੱਟ ਪਟਾਈ ਹੋਣੀ ਚਾਹੀਦੀ ਹੈ। ਤੇ ਗੌਰਮੈਂਟ ਨੂੰ ਵੀ ਇਸ ਗੱਲ ਦਾ ਧਿਆਨ ਕਰਨਾ ਚਾਹੀਦਾ ਹੈ, ਕੋਈ ਨਾ ਕੋਈ ਸੇਫਟੀ ਜ਼ਰੂਰ ਚਾਹੀਦੀ ਹੈ ਇਸ ਗੱਲ ਦੀ। ਜ਼ਿਮੀਂਦਾਰਾਂ ਦਾ, ਮਜ਼ਦੂਰਾਂ ਦਾ, ਹਰ ਚੀਜ਼ ਦਾ ਨੁਕਸਾਨ ਹੈ ਇਹਦੇ 'ਚ।
ਕਿਉਂਕਿ ਹਰੇਕ ਸਾਲ ਹੀ ਉਹਦਾ ਖਤਰਾ ਮੰਡਰਾਉਂਦਾ ਹੁੰਦਾ।
ਇਹ ਤਾਂ ਅੱਜ ਦਾ ਨਹੀਂ, ਸ਼ੁਰੂ ਤੋਂ ਹੀ ਚੱਲ ਰਿਹਾ। ਅੱਜ ਦਾ ਨਹੀਂ ਖਤਰਾ, ਸ਼ੁਰੂ ਤੋਂ ਹੀ ਖਤਰਾ ਹੀ ਚੱਲ ਰਿਹਾ। ਇਹ ਬਿਲਕੁਲ ਹੀ ਮਤਲਬ ਕਿ ਜੋ ਹਰਮੀਤ ਸਿੰਘ ਪਠਾਨ ਮਾਜਰਾ ਬੋਲ ਕੇ ਗਏ ਨੇ, ਉਹ ਸੱਚੀਆਂ ਗੱਲਾਂ ਬੋਲ ਕੇ ਗਏ। ਉਹਨਾਂ ਨੂੰ ਤਕਰੀਬਨ ਟੌਰਚਰ ਕੀਤਾ ਗਿਆ, ਲੇਕਿਨ ਵਧੀਆ, ਮਤਲਬ ਕਿ ਉਹਨੇ ਜੋ ਲਫ਼ਜ਼ ਕਹੇ ਨੇ ਲੋਕਾਂ ਦੇ ਬਾਰੇ, ਉਹ ਬਹੁਤ ਵਧੀਆ ਕਹੇ ਨੇ। ਤੇ ਸਫਾਈ ਹੋਣੀ ਚਾਹੀਦੀ, ਜਿਵੇਂ ਡਾਂਗਰੀ ਦੀ ਹੋਈ ਜਾਂ ਘੱਗਰ ਦੀ ਹੋਈ, ਇਹ ਸਫਾਈ ਜ਼ਰੂਰ ਹੋਣੀ ਚਾਹੀਦੀ।
ਉਹ ਟਾਂਗਰੀ ਨਦੀ 'ਚ ਵੀ ਅੱਜ ਕੱਲ੍ਹ ਨਾਲੋਂ ਪਾਣੀ ਥੋੜਾ ਜਿਹਾ ਆਇਆ।
ਹਾਂਜੀ ਹਾਂਜੀ, ਉਹ ਤਾਂ ਤਕਰੀਬਨ ਜਦੋਂ ਇਹਦੇ 'ਚ ਹੁੰਦਾ ਘੱਗਰ 'ਚ, ਤਾਂ ਡਾਂਗਰੀ 'ਚ ਵੀ ਨਾਲ ਹੀ ਹੁੰਦਾ ਜੀ। ਇਹ ਤਾਂ ਕੋਈ ਸ਼ੱਕ ਨਹੀਂ ਹੈਗਾ ਕਿਸੇ ਵੀ ਗੱਲ ਦਾ।
ਇਹ ਕੋਈ ਪੱਕਾ ਬੰਨ ਨਹੀਂ ਹੁੰਦਾ ਵੀ ਸਾਈਡ ਤੇ ਬੰਨ ਹੋਵੇ ਕੋਈ ਪੱਕਾ ਇਹਦਾ?
ਇਹ ਸਰ ਲੋਕਾਂ ਦੀ ਜ਼ਮੀਨਾਂ ਨੇ, ਜਦੋਂ ਸਿੱਧਾ ਹੋਏ ਬੰਨ ਬੰਨ ਸਕਦਾ ਹੈ। ਇਹ ਵਿੰਗਾ ਟੇਢਾ ਕਦੇ ਕਿਤੇ ਨੂੰ ਚਲੇ ਗਿਆ, ਕਦੇ ਕਿਸੇ ਪਾਸੇ ਨੂੰ ਚਲਿਆ ਗਿਆ। ਤੇ ਇਸ ਕਰਕੇ ਬੰਨ ਨਹੀਂ ਬੰਨਿਆ ਜਾ ਸਕਦਾ, ਲੇਕਿਨ ਇਹਦੀ ਸਫਾਈ ਜ਼ਰੂਰ ਹੋ ਸਕਦੀ ਹੈ।
ਤੇ ਲੋਕ ਕਹਿੰਦੇ ਨੇ ਆਪਣੇ ਐਮਐਲਏ ਵਗੈਰਾ ਨੂੰ ਵੀ ਹਰੇਕ ਸਾਲ
ਐਮਐਲਏ ਤਾਂ ਕੋਸ਼ਿਸ਼ ਕਰ ਰਿਹਾ ਜੀ, ਐਮਐਲਏ ਜਦ ਹੱਥ 'ਚ ਹੋਊਗਾ ਤਾਂ ਹੀ ਕੁਝ ਹੋਊਗਾ। ਜੇ ਐਮਐਲਏ ਹੱਥ 'ਚ ਨਹੀਂ ਹੈਗਾ ਕੁਝ ਤੇ ਉਹ ਕਰੂਗਾ ਵੀ ਕੀ?
ਫਿਰ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਅਸੀਂ ਤਾਂ ਕਹਿੰਦੇ ਆ, ਸਰਕਾਰ ਨੂੰ ਬੇਨਤੀ ਕਰਦੇ ਆ ਵੀ ਇਹ ਸਫਾਈ ਹੋਣੀ ਚਾਹੀਦੀ ਹੈ, ਘੱਗਰ ਡੂੰਘੇ ਹੋਣੇ ਚਾਹੀਦੇ ਨਾ, ਉਹ ਡੂੰਘੇ ਹੋਣੇ ਚਾਹੀਦੇ, ਡਾਂਗਰੀ ਤੇ ਘੱਗਰ ਦੀ ਸਫਾਈ ਹੋਣੀ ਚਾਹੀਦੀ ਹੈ। ਜੋ ਵੀ ਲੋਕਾਂ ਨੂੰ ਮਾਰ ਪੈਂਦੀ ਹੈ, ਉਹ ਮਾਰ ਨਾ ਪਵੇ, ਪਿੰਡਾਂ 'ਚ ਪਾਣੀ ਆਉਂਦਾ ਨਾ ਉਹ ਪਵੇ, ਬਸ ਇਸ ਗੱਲੋਂ ਕਹਿੰਦੇ ਆ।
ਜਿਵੇਂ ਪਠਾਨ ਮਾਜਰੇ ਗਿਆ ਸੀ, ਮਿੱਟੀ ਵਗੈਰਾ ਲੋਕਾਂ ਨੂੰ ਕੱਢਣ ਦੀ ਆਵਾਜ਼ ਦਿੱਤੀ ਹੈ, ਤਾਂ ਫਿਰ ਲੋਕ ਇਹਨੂੰ
ਉਹ ਬਹੁਤ ਵਧੀਆ ਕਿਹਾ ਸੀਗਾ, ਉਹ ਵਧੀਆ ਕਿਹਾ ਜੀ। ਇੱਕ ਤਾਂ ਲੋਕਾਂ ਦੇ ਭਰਤ ਪੈ ਜਾਣਗੇ, ਕੁਛ ਬੰਨ ਬੰਨੇ ਜਾਣਗੇ, ਕਿਸੇ ਜ਼ਮੀਨ ਨੀਵੀਂ ਆ ਉਹ ਉੱਚੀ ਹੋ ਸਕਦੀ ਹੈ। ਇਹ ਤਾਂ ਉਹਨੇ ਸਹੀ ਕਿਹਾ ਜੀ, ਕੋਈ ਸ਼ੱਕ ਨਹੀਂ।
ਤੇ ਅਸੀਂ ਉਰੇ ਲੋਕਲ ਦੇਵੀਗੜ੍ਹ ਦੇ ਵਸਨੀਕ ਜਿਹੜੇ ਕੀ ਕਹਿ ਰਹੇ ਨੇ ਵੀ ਇਹਨਾਂ ਹੋਣਾ ਚਾਹੀਦਾ ਕੋਈ ਨਾ ਕੋਈ ਪੱਕਾ ਇੰਤਜ਼ਾਮ, ਪਰ ਹਰੇਕ ਵਾਰੀ ਰਹਿ ਜਾਂਦਾ, ਸਰਕਾਰਾਂ ਦੇ ਲਾਰੇ ਉਦਾਂ ਦੇ ਉਦਾਂ ਹੀ ਰਹਿ ਜਾਂਦੇ ਨੇ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਵੀ ਪਾਣੀ ਦਾ ਵਹਾਅ ਕਿੰਨਾ ਤੇਜ਼ ਆ। ਤੇ ਅੱਜ ਦੀ ਨਵੀਂ ਖਬਰ ਹੈ, ਕਿਉਂਕਿ ਕੱਲ੍ਹ ਅਗਰ ਸੀ ਬੰਦੇ ਪਾਣੀ ਘੱਟ ਸੀਗਾ ਤੇ ਅੱਜ ਪਾਣੀ ਜ਼ਿਆਦਾ ਆ। ਕੱਲ੍ਹ ਨੂੰ ਸਵੇਰੇ ਵੀ ਘੱਟ ਸੀਗਾ ਤੇ ਸਵੇਰ ਤੋਂ ਥੋੜਾ ਜਿਹਾ ਵਧਿਆ, 3-4 ਫੁੱਟ ਪਾਣੀ ਕਹਿੰਦੇ ਵਧਿਆ। ਇਹ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ।
ਹਾਂ, ਦੇਵੀਗੜ੍ਹ ਸੀ।
ਕੱਲ੍ਹ ਜਿਵੇਂ ਕਹਿ ਰਹੇ ਸੀ ਵੀ ਆਹ ਪਾਣੀ ਦੀ ਦਿਖ ਨਹੀਂ, ਆਹ ਦਿਖ ਰਹੀ ਸੀ ਸਾਰੀ ਜਗ੍ਹਾ, ਪਰ ਅੱਜ ਇਸ ਜਗ੍ਹਾ ਤੇ ਵੀ ਪਾਣੀ ਪਹੁੰਚਿਆ ਪਿਆ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਪਾਣੀ ਦਾ ਵਹਾਅ ਹੈ ਤੇਜ਼ ਹੀ ਹੈ। ਬਾਕੀ ਪ੍ਰਸ਼ਾਸਨ ਵੀ ਉਰੇ ਬੈਠਿਆ ਮੌਕੇ ਦੇ ਉੱਤੇ, ਵੀ ਕੋਈ ਵੀ ਹਲਚਲ ਹੁੰਦੀ ਹੈ ਤਾਂ ਪ੍ਰਸ਼ਾਸਨ ਨਾਲ ਦੀ ਨਾਲ ਕੰਮ ਕਰਨ ਲਈ ਤਿਆਰ ਬੈਠਾ ਵਾ। ਇਹ ਜਿਹੜੇ ਸਾਰੇ ਦਰਖਤ ਵਗੈਰਾ ਨੇ ਸਾਰੇ ਘੱਗਰ ਦੇ ਵਿੱਚ ਹੀ ਲੱਗੇ ਹੋਏ ਨੇ। ਬਾਕੀ ਲੋਕ ਆਉਂਦੇ ਜਾਂਦੇ ਦੇਖਦੇ ਜ਼ਰੂਰ ਜਾਂਦੇ ਨੇ ਵੀ ਕਿੰਨਾ ਕੁ ਪਾਣੀ ਆ ਰਿਹਾ, ਕਿੰਨਾ ਕੁ ਨਹੀਂ ਆ ਰਿਹਾ। ਇਹ ਪਟਿਆਲਾ ਤੋਂ ਦੇਵੀਗੜ੍ਹ ਦਾ ਮੇਨ ਪੁਲ ਹੈ ਜਿਹੜਾ ਪਟਿਆਲੇ ਨੂੰ ਦੇਵੀਗੜ੍ਹ ਨਾਲ ਜੋੜਦਾ, ਇਹ ਉਹ ਪੁਲ ਹੈ।
ਪੌੜੀਆਂ ਦੇ ਨੀਚੇ ਬੈਠਾ ਗਾ। ਹਾਂ, ਸਰਦਾਰ ਜਗ੍ਹਾ
ਬਾਕੀ ਮੌਸਮ ਅੱਜ ਠੀਕ ਹੈ, ਅੱਜ ਫਿਲਹਾਲ ਕੱਲ੍ਹ ਤੋਂ ਵਧੀਆ ਮੌਸਮ ਆ, ਮੀਂਹ ਨਹੀਂ ਹੈ ਅੱਜ ਸਾਰਾ ਦਿਨ।
ਰੈਫਰੈਂਸ ਕੋਈ ਨਾ ਕਹ ਪਹਿਲਾਂ ਕਿਸੇ ਦਾ ਲਵਾਇਆ ਸੀਗਾ ਤੁਸੀਂ, ਉਹਨਾਂ ਨੇ ਭੇਜਿਆ ਬਸ। ਠੀਕ ਹੈ।